ਪੀਪੀਸੀਸੀ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਦੀਆਂ ਮੁਸ਼ਕਲਾਂ ਵੱਧਦੀਆਂ ਨਜ਼ਰ ਆ ਰਹੀਆਂ ਨੇ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ, ਕਿਉਂਕਿ ਇੱਕ ਇਹੋ ਜਿਹੀ ਟਿੱਪਣੀ ਇੱਕ ਇਹੋ ਜਿਹੇ ਵਿਅਕਤੀ ਵਾਸਤੇ ਜੋ ਵਜ਼ਾਰਤ ਸਾਂਭ ਚੁੱਕਿਆ ਹੈ, ਕੇਂਦਰ ਦੇ ਵਿੱਚ ਰਹਿ ਚੁੱਕਿਆ ਹੈ, ਔਰ ਟਿੱਪਣੀ ਵੀ ਹੇਠਲੇ ਪੱਧਰ ਦੀ, ਯਾਨੀ ਕਿ ਉਸ ਦੀ ਉਸ ਵਿਅਕਤੀ ਵਿਸ਼ੇਸ਼ ਦੀ ਜਾਤ ਉੱਤੇ ਟਿੱਪਣੀ ਕੀਤੀ ਗਈ, ਇਹ ਆਪਣੇ ਆਪ ਦੇ ਵਿੱਚ ਇਸ ਪੂਰੇ ਸਕੈਂਡਲ ਨੂੰ ਹੋਰ ਐਸਕੇਲੇਟ ਕਰ ਦਿੰਦਾ ਹੈ। ਰਾਜਾ ਵੜਿੰਗ ਨੇ ਸਾਬਕਾ ਗ੍ਰਹਿ ਮੰਤਰੀ ਬੂਟਾ ਸਿੰਘ ਦੇ ਉੱਤੇ ਟਿੱਪਣੀਆਂ ਕੀਤੀਆਂ, ਮਰਹੂਮ ਬੂਟਾ ਸਿੰਘ ਜਿਨ੍ਹਾਂ ਦੇ ਪਰਿਵਾਰਕ ਜੀਆਂ ਦੇ ਵੱਲੋਂ ਹੁਣ ਐਫ ਆਈ ਆਰ ਕਰਵਾਈ ਗਈ ਹੈ। ਖਾਸ ਤੌਰ ਦੇ ਉੱਤੇ ਇਸ ਮਾਮਲੇ ਦੇ ਉੱਤੇ ਪੈਰਵੀ ਕੀਤੀ ਹੈ ਉਹਨਾਂ ਦੇ ਭਾਣਜੇ ਨੇ ਔਰ ਬਾਕੀ ਪਰਿਵਾਰ ਵੀ ਇਸ ਪੂਰੇ ਮੈਟਰ ਦੇ ਵਿੱਚ ਸ਼ਾਮਿਲ ਹੈ। ਐਫ ਆਈ ਆਰ ਕਰਵਾਈ ਗਈ ਹੈ ਰਾਜਾ ਵੜਿੰਗ ਦੇ ਖਿਲਾਫ ਔਰ ਹੁਣ ਮੰਗ ਕੀਤੀ ਜਾ ਰਹੀ ਹੈ ਗ੍ਰਿਫਤਾਰੀ ਦੀ। ਲੰਘੇ ਦਿਨ ਤੋਂ ਕੁਝ ਇੰਟਰਵਿਊਜ਼ ਵੀ ਸਰਫੇਸ ਕਰ ਰਹੀਆਂ ਨੇ, ਉਹਨਾਂ ਇੰਟਰਵਿਊਜ਼ ਦੇ ਵਿੱਚ ਵਾਰ-ਵਾਰ ਇਹ ਮੰਗ ਕੀਤੀ ਜਾ ਰਹੀ ਹੈ ਕਿ ਰਾਜਾ ਵੜਿੰਗ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਕੀਤੀ ਜਾਵੇ। ਹੁਣ ਰਾਜਾ ਵੜਿੰਗ ਨੇ ਜੋ ਗੱਲ ਆਖੀ ਹੈ, ਇਸ ਦੇ ਮਲਟੀ ਡਾਇਮੈਂਸ਼ਨਲ ਪਰਪੇਖ ਹੋ ਸਕਦੇ ਨੇ, ਇਸ ਨੂੰ ਕਿਵੇਂ ਦੇਖਿਆ ਜਾਣਾ ਚਾਹੀਦਾ ਆ। ਹਾਲਾਂਕਿ ਫॉर ਸਟਾਰਟਰਸ ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਜਿਵੇਂ ਕਿ ਦੱਸਿਆ ਕਿ ਗ੍ਰਿਫਤਾਰੀ ਦੀ ਮੰਗ ਚੱਲ ਰਹੀ ਹੈ, ਐਫ ਆਈ ਆਰ ਦਰਜ ਕਰ ਲਈ ਗਈ ਹੈ। ਦੂਸਰੇ ਪਾਸੇ ਇਸ ਦਾ ਇੱਕ ਸਿਆਸੀ ਪਰਪੇਖ ਵੀ ਹੈਗਾ। ਸਿਆਸੀ ਤੌਰ ਦੇ ਉੱਤੇ ਤਾਂ ਕਰਕੇ ਕਿਉਂਕਿ ਰਾਜਾ ਵੜਿੰਗ ਇਸ ਵੇਲੇ ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਪ੍ਰਚਾਰ ਕਰ ਰਹੇ ਨੇ, ਕਾਂਗਰਸ ਵਾਸਤੇ ਕਰਨਵੀਰ ਬੁਰਜ ਵਾਸਤੇ ਪ੍ਰਚਾਰ ਕੀਤਾ ਜਾ ਰਿਹਾ, ਰਾਜਾ ਵੜਿੰਗ ਉਸ ਪ੍ਰਚਾਰ ਦਾ ਹਿੱਸਾ ਨੇ। ਤਰਨਤਾਰਨ ਜ਼ਿਮਨੀ ਚੋਣ ਦੇ ਵਿੱਚ ਕਰਨਵੀਰ ਬੁਰਜ ਵਾਸਤੇ ਪ੍ਰਚਾਰ ਕੀਤਾ ਜਾ ਰਿਹਾ ਔਰ ਰਾਜਾ ਵੜਿੰਗ ਜ਼ਾਹਿਰ ਤੌਰ ਦੇ ਉੱਤੇ ਉਸ ਪ੍ਰਚਾਰ ਦਾ ਹਿੱਸਾ ਨੇ ਔਰ ਉਸ ਪ੍ਰਚਾਰ ਵਿੱਚ ਵੀ ਹੁਣ ਇਸ ਮਸਲੇ ਦਾ ਪ੍ਰਭਾਵ ਵੇਖਿਆ ਜਾ ਸਕਦਾ ਹੈ, ਖਾਸ ਤੌਰ ਦੇ ਉੱਤੇ ਕਾਂਗਰਸ ਦੇ ਲੀਡਰਸ਼ਿਪ ਨੂੰ ਲੈ ਕੇ। ਚਰਨਜੀਤ ਸਿੰਘ ਚੰਨੀ ਆਲਰੇਡੀ ਬਿਆਨ ਦੇ ਚੁੱਕੇ ਨੇ, ਉਹਨਾਂ ਨੇ ਆਲਰੇਡੀ ਇਸ ਪੂਰੇ ਮੈਟਰ ਦੇ ਉੱਤੇ ਰਾਜਾ ਵੜਿੰਗ ਵੱਲੋਂ ਜਾਰੀ ਇਸ ਬਿਆਨ ਦੀ ਵਿਰੋਧਤਾ ਕੀਤੀ ਹੈ। ਹਾਲਾਂਕਿ ਜੇ ਰਾਜਾ ਵੜਿੰਗ ਦਾ ਉਹ ਬਿਆਨ ਵੇਖਿਆ ਜਾਵੇ ਤਾਂ ਉਸ ਦੇ ਵਿੱਚ ਸਾਫ਼ ਐਂ ਪ੍ਰਤੀਤ ਹੁੰਦਾ ਹੈ ਕਿ ਸ਼ਾਇਦ ਰਾਜਾ ਵੜਿੰਗ ਗੱਲੀ ਬਾਤੀ ਬੋਲ ਗਏ, ਬੋਲਣਾ ਨਹੀਂ ਸੀ ਚਾਹੁੰਦੇ ਪਰ ਬੋਲ ਗਏ। ਪਰ ਤਾਂ ਵੀ ਮੂੰਹ ਚੋਂ ਨਿਕਲਿਆ ਹੋਇਆ ਬੋਲ ਔਰ ਕਮਾਨ ਚੋਂ ਨਿਕਲਿਆ ਹੋਇਆ ਤੀਰ ਮੁੜਦਾ ਨਹੀਂ ਹੈ, ਇਹ ਕਹਾਵਤ ਹਰ ਕੋਈ ਜਾਣਦਾ ਹੈ ਤੇ ਇਸ ਵਾਸਤੇ ਰਾਜਾ ਵੜਿੰਗ ਦੇ ਕਹੇ ਹੋਏ ਬੋਲ ਹੁਣ ਉਹਨਾਂ ਨੂੰ ਪੁੱਠੇ ਪੈਣਗੇ। ਐਂ ਲੱਗਦਾ ਕਿ ਰਾਜਾ ਵੜਿੰਗ ਨੇ ਸ਼ਾਇਦ ਆਪਣੇ ਪੈਰੀਂ ਆਪ ਕੁਹਾੜਾ ਮਾਰ ਦਿੱਤਾ, ਇਹਦੇ ਵਿੱਚ ਵੀ ਕੋਈ ਦੋ ਰਾਏ ਨਹੀਂ ਹੈ। ਪਰ ਇਸ ਪੂਰੇ ਮੈਟਰ ਦੇ ਉੱਤੇ ਹੁਣ ਧਿਆਨ ਦੇਣ ਦੀ ਲੋੜ ਹੈ। ਕਰਨਵੀਰ ਬੁਰਜ ਜਿਹੜੇ ਨੇ ਉਹ ਕਾਂਗਰਸ ਦੇ ਉਮੀਦਵਾਰ ਨੇ, ਕਾਂਗਰਸ ਦੇ ਉਮੀਦਵਾਰ ਵੀ ਉਹ ਜਿਹੜੇ ਕਾਫੀ ਲੰਮੇ ਸਮੇਂ ਤੱਕ, ਜਦੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਗਿਆ ਉਸ ਤੋਂ ਬਾਅਦ ਕਾਫੀ ਲੰਮੇ ਸਮੇਂ ਤੱਕ ਕਰਨਵੀਰ ਬੁਰਜ ਐ ਪ੍ਰਚਾਰੇ ਜਾ ਰਹੇ ਸੀ ਕਿ ਸ਼ਾਇਦ ਕਾਂਗਰਸ ਨੇ ਕੋਈ ਢਿੱਲਾ ਉਮੀਦਵਾਰ ਚੋਣ ਮੈਦਾਨ 'ਚ ਉਤਾਰ ਦਿੱਤਾ ਹੈ, ਕੋਈ ਠੋਸ ਉਮੀਦਵਾਰ ਨਹੀਂ ਉਤਾਰਿਆ। ਪਰ ਪ੍ਰਤਾਪ ਸਿੰਘ ਬਾਜਵਾ ਨੇ ਉਸ ਵੇਲੇ ਨਹਿਲੇ ਤੇ ਦਹਿਲਾ ਮਾਰ ਦਿੱਤਾ ਸੀ, ਜਦੋਂ ਇਹ ਚਰਚਾਵਾਂ ਸਨ ਕਿ ਸ਼ਾਇਦ ਉਮੀਦਵਾਰ ਬਦਲ ਦਿੱਤਾ ਜਾਵੇ, ਸ਼ਾਇਦ ਉਮੀਦਵਾਰ ਨੂੰ ਚੇਂਜ ਕਰ ਦਿੱਤਾ ਜਾਵੇ, ਔਰ ਪ੍ਰਤਾਪ ਸਿੰਘ ਬਾਜਵਾ ਕਰਨਵੀਰ ਬੁਰਜ ਦੇ ਉੱਤੇ ਹੀ ਡਟੇ ਰਹੇ। ਹੁਣ ਜੇ ਕਰਨਵੀਰ ਬੁਰਜ ਹਾਰ ਜਾਂਦੇ ਨੇ, ਕਿਉਂਕਿ ਇਹ ਚਰਚਾਵਾਂ ਚੱਲ ਰਹੀਆਂ ਨੇ ਕਾਂਗਰਸ ਪਾਰਟੀ ਨੂੰ ਲੈ ਕੇ ਤਰਨਤਾਰਨ ਦੇ ਵਿੱਚ ਕਿ ਸ਼ਾਇਦ ਕਾਂਗਰਸ ਪਾਰਟੀ ਐਤਕੀ ਇਹ ਚੋਣ ਨਾ ਕੱਢ ਸਕੇ, ਕਿਉਂਕਿ ਉਹਨਾਂ ਦੀ ਸਥਿਤੀ ਜਿਹੜੀ ਆ ਉਹ ਉਨੀ ਕੰਕਰੀਟ ਨਜ਼ਰ ਨਹੀਂ ਆ ਰਹੀ ਤਰਨਤਾਰਨ ਦੇ ਵਿੱਚ। ਹੁਣ ਜੇ ਉਹ ਹਾਰ ਜਾਂਦੇ ਆ ਤੇ ਪ੍ਰਤਾਪ ਸਿੰਘ ਬਾਜਵਾ ਦੀ ਜਿਹੜੀ ਇਹ ਦਾਅਵੇਦਾਰੀ ਕਰਨਵੀਰ ਬੁਰਜ ਦੇ ਉੱਤੇ ਸੀਗੀ, ਇਹ ਕਿਤੇ ਨਾ ਕਿਤੇ ਡਾਮਾਡੋਲ ਹੋਏਗੀ। ਔਰ ਇਹੋ ਜਿਹੀ ਸਥਿਤੀ ਦੇ ਵਿੱਚ ਸੀਨੀਅਰ ਪੱਤਰਕਾਰ ਦਾਅਵਾ ਕਰ ਰਹੇ ਹੈ ਕਿ ਹੋ ਸਕਦਾ ਹੈ ਕਿ ਇਹ ਕਾਂਗਰਸ ਪਾਰਟੀ ਦੀ ਉਸ ਹਾਈਕਮਾਨ ਵਾਸਤੇ, ਉਸ ਲੀਡਰਸ਼ਿਪ ਵਾਸਤੇ ਫਾਇਦੇਮੰਦ ਰਵੇ ਕਿ ਚਲੋ ਰਾਜਾ ਵੜਿੰਗ ਦੇ ਇਸ ਬੋਲ ਤੋਂ ਬਾਅਦ ਇੱਕ ਵਿਰੋਧਾਭਾਸ ਸ਼ੁਰੂ ਹੋਇਆ ਔਰ ਉਸ ਵਿਰੋਧਾਭਾਸ ਨੇ ਕਾਂਗਰਸ ਪਾਰਟੀ ਨੂੰ ਹਰਾ ਦਿੱਤਾ। ਪਰ ਇਹ ਚੋਣਾਂ ਪੈਣ ਤੋਂ, ਨਤੀਜੇ ਆਉਣ ਤੋਂ ਬਾਅਦ ਦੀਆਂ ਗੱਲਾਂ ਨੇ, ਇਹ ਪੋਸਟ ਰਿਜ਼ਲਟ ਦੇ ਅਨੁਮਾਨ ਲਗਾਏ ਜਾ ਰਹੇ ਨੇ। ਪਰ ਇਸ ਦੇ ਬਾਵਜੂਦ ਜੇ ਰਾਜਾ ਵੜਿੰਗ ਦੀ ਸਥਿਤੀ ਦੇ ਉੱਤੇ ਧਿਆਨ ਦਈਏ ਤਾਂ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਸਕਦੀ ਹੈ, ਇਹਦੀ ਸੰਭਾਵਨਾ ਜ਼ਿਆਦਾ ਤੇਜ਼ ਹੈ। ਕਿਉਂਕਿ ਜੇ ਜੋਗਿੰਦਰ ਸਿੰਘ ਮਾਨ ਦੀ ਗੱਲ ਕਰੀਏ, ਜੋਗਿੰਦਰ ਸਿੰਘ ਮਾਨ ਉਹ ਸ਼ਖਸ ਨੇ, ਯਾਨੀ ਕਿ ਮਰਹੂਮ ਬੂਟਾ ਸਿੰਘ ਦੇ ਭਾਣਜੇ ਨੇ, ਜਿਹੜੇ ਇਸ ਕੇਸ ਦੀ ਪੈਰਵੀ ਕਰਦੇ ਪਏ ਨੇ, ਉਹ ਵਾਰ-ਵਾਰ ਇਸ ਗੱਲ ਦੇ ਉੱਤੇ ਖਰੇ ਉਤਰ ਰਹੇ ਨੇ, ਦਾਅਵਾ ਕਰ ਰਹੇ ਨੇ ਕਿ ਉਹ ਗ੍ਰਿਫਤਾਰੀ ਕਰਵਾਉਣਗੇ। ਖੈਰ, ਇਹ ਤਾਂ ਹੁਣ ਸਮੇਂ ਤੇ ਮੁਨਹਸਰ ਹੈ, ਕਿਉਂਕਿ ਐਫ ਆਈ ਆਰ ਹੋ ਚੁੱਕੀ ਹੈ, ਰਾਜਾ ਵੜਿੰਗ ਨੂੰ ਲੈ ਕੇ ਸਥਿਤੀ ਤਣਾਅਪੂਰਵਕ ਹੈ ਔਰ ਰਾਜਾ ਵੜਿੰਗ ਭਾਵੇਂ ਮਾਫੀ ਵੀ ਮੰਗ ਚੁੱਕੇ ਹੈ, ਪਰ ਦੁਬਾਰਾ ਜਿਵੇਂ ਕਿ ਉਹ ਕਹਾਵਤ ਹੈ ਕਿ ਮੂੰਹ ਦੇ ਵਿੱਚੋਂ ਨਿਕਲਿਆ ਹੋਇਆ ਬੋਲ ਔਰ ਕਮਾਨ ਚੋਂ ਨਿਕਲਿਆ ਤੀਰ ਮੁੜਦਾ ਨਹੀਂ ਹੈ, ਉਹੀ ਸਥਿਤੀ ਇਸ ਵੇਲੇ ਰਾਜਾ ਵੜਿੰਗ ਵਾਸਤੇ ਬਣੀ ਹੋਈ ਪ੍ਰਤੀਤ ਹੋ ਰਹੀ ਹੈ। ਇਹ ਤਾਂ ਹੁਣ ਉਹ ਚੀਜ਼ਾਂ ਨੇ ਜੋ ਸਿਆਸੀ ਤੌਰ ਦੇ ਉੱਤੇ ਵਿਚਾਰੀਆਂ ਜਾ ਰਹੀਆਂ ਨੇ, ਜੋ ਇਸ ਵੇਲੇ ਚਰਚਾਵਾਂ ਦਾ ਕੇਂਦਰ ਬਣੀਆਂ ਹੋਈਆਂ ਨੇ। ਪਰ ਇਸ ਤੋਂ ਇਲਾਵਾ ਗਰਾਊਂਡ ਦੇ ਉੱਤੇ ਕੀ ਚੱਲਦਾ ਪਿਆ ਉਹ ਵਾਚਣਾ ਜ਼ਰੂਰੀ ਹੈ। ਦਰਅਸਲ ਰਾਜਾ ਵੜਿੰਗ ਖਿਲਾਫ ਕਪੂਰਥਲਾ ਦੇ ਵਿੱਚ ਇੱਕ ਐਫ ਆਈ ਆਰ ਦਰਜ ਹੋਈ ਹੈ। ਸਾਬਕਾ ਕੇਂਦਰੀ ਮੰਤਰੀ ਖਿਲਾਫ ਇਤਰਾਜ਼ਯੋਗ ਟਿੱਪਣੀ ਦਾ ਮਾਮਲਾ ਕਪੂਰਥਲਾ ਦੇ ਸਾਈਬਰ ਅਪਰਾਧ ਪੁਲਿਸ ਥਾਣੇ ਦੇ ਵਿੱਚ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਪ੍ਰਧਾਨ ਅਤੇ ਲੁਧਿਆਣਾ ਦੇ ਸੰਸਦ ਮੈਂਬਰ ਅਮਰਿੰਦਰ ਸਿੰਘ ਰਾਜਾ ਵੜਿੰਗ ਖਿਲਾਫ ਸਾਬਕਾ ਕੇਂਦਰੀ ਮੰਤਰੀ ਮਰਹੂਮ ਬੂਟਾ ਸਿੰਘ ਬਾਰੇ ਕੀਤੀ ਕਥਿਤ ਅਪਮਾਨਜਨਕ ਅਤੇ ਇਤਰਾਜ਼ਯੋਗ ਟਿੱਪਣੀ ਦੇ ਲਈ ਕੇਸ ਦਰਜ ਕੀਤਾ ਗਿਆ। ਰਾਜਾ ਵੜਿੰਗ ਖਿਲਾਫ ਜਾਤੀ ਆਧਾਰਿਤ ਟਿੱਪਣੀਆਂ ਕਰਨ ਦੇ ਦੋਸ਼ ਹੇਠ ਬੀ ਐਨ ਐਸ ਅਤੇ ਐਸ ਸੀ ਐਕਟ ਦੀਆਂ ਵੱਖ-ਵੱਖ ਧਾਰਾਵਾਂ ਦੇ ਤਹਿਤ ਕੇਸ ਦਰਜ ਕੀਤਾ ਗਿਆ। ਇਹ ਕੇਸ ਬੂਟਾ ਸਿੰਘ ਦੇ ਪੁੱਤਰ ਸਰਬਜੋਤ ਸਿੰਘ ਸਿੱਧੂ ਵਾਸੀ ਕਪੂਰਥਲਾ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਦਰਜ ਕੀਤਾ ਗਿਆ। ਇਹ ਵੀ ਜਾਣਕਾਰੀ ਹੈ ਕਿ ਜੋਗਿੰਦਰ ਸਿੰਘ ਮਾਨ ਜਿਹੜੇ ਨੇ ਉਹ ਬੂਟਾ ਸਿੰਘ ਦੇ ਭਾਣਜੇ ਨੇ ਅਤੇ ਉਹ ਵੀ ਇਸ ਕੇਸ ਦੀ ਪੈਰਵੀ ਕਰ ਰਹੇ ਨੇ। ਪੁਲਿਸ ਨੂੰ ਦਿੱਤੀ ਸ਼ਿਕਾਇਤ ਦੇ ਵਿੱਚ ਸਰਬਜੋਤ ਸਿੰਘ ਨੇ ਦੋਸ਼ ਲਗਾਇਆ ਕਿ ਰਾਜਾ ਵੜਿੰਗ ਨੇ ਤਰਨਤਾਰਨ ਜ਼ਿਮਨੀ ਚੋਣ ਦੌਰਾਨ ਇੱਕ ਰੈਲੀ ਨੂੰ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਦੇ ਪਿਤਾ ਮਰਹੂਮ ਬੂਟਾ ਸਿੰਘ ਖਿਲਾਫ ਜੋ ਟਿੱਪਣੀ ਕੀਤੀ, ਉਹਨਾਂ ਨਾਲ ਸਮੂਹ ਮਜ਼੍ਹਬੀ ਸਿੱਖ ਭਾਈਚਾਰੇ ਅਤੇ ਪਰਿਵਾਰ ਨੂੰ ਭਾਰੀ ਠੇਸ ਪਹੁੰਚੀ ਹੈ। ਉਹਨਾਂ ਦੋਸ਼ ਲਾਇਆ ਕਿ ਰਾਜਾ ਵੜਿੰਗ ਨੇ ਆਪਣੀਆਂ ਟਿੱਪਣੀਆਂ ਦੇ ਵਿੱਚ ਉਹਨਾਂ ਦੇ ਕਾਲੇ ਰੰਗ ਕਾਬਿਲ ਨਾ ਹੋਣ ਦੇ ਬਾਵਜੂਦ ਮਜ਼੍ਹਬੀ ਸਿੱਖਾਂ ਕਰਕੇ ਉਹਨਾਂ ਨੂੰ ਗ੍ਰਹਿ ਮੰਤਰੀ ਦਾ ਰੁਤਬਾ ਦੇਣ ਸਣੇ ਕਈ ਟਿੱਪਣੀਆਂ ਕੀਤੀਆਂ।
ਜਿਸ ਨਾਲ ਸਮਾਜ ਤੇ ਪਰਿਵਾਰ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ। ਜ਼ਿਕਰਯੋਗ ਹੈ ਕਿ ਰਾਜਾ ਵੜਿੰਗ ਇਸ ਮਾਮਲੇ ਦੇ ਵਿੱਚ ਮੁਆਫੀ ਵੀ ਮੰਗ ਚੁੱਕੇ ਨੇ। ਪੁਲਿਸ ਨੇ ਇਸ ਸਬੰਧ ਵਿੱਚ ਭਾਰਤੀ ਨਿਆਂ ਸੰਹਿਤ ਦੀ ਧਾਰਾ ਤਿੰਨ ਸੌ ਤਰਵੰਜਾ, ਇੱਕ ਸੌ ਛਿਆਨਵੇਂ ਅਤੇ ਐਸਸੀ ਐਕਟ ਦੀ ਧਾਰਾ ਤਿੰਨ ਦਾ ਕਲੌਜ਼ ਇੱਕ ਦਾ ਸਬ ਕਲੌਜ਼ you ਅਤੇ ਤਿੰਨ ਦਾ ਕਲੌਜ਼ ਇੱਕ ਦਾ ਸਬ ਕਲੌਜ਼ ਵੀ ਤਹਿਤ ਕੇਸ ਦਰਜ ਕੀਤਾ। ਬਸ ਹੁਣ ਵੇਖਣ ਵਾਲੀ ਗੱਲ ਹੈ ਕਿ ਇਸ ਪੂਰੇ ਮੈਟਰ ਦੇ ਉੱਤੇ ਰਾਜਾ ਵੜਿੰਗ ਨੂੰ ਲੈ ਕੇ ਕੀ ਫੈਸਲਾ ਕੀਤਾ ਜਾਂਦਾ। ਹਾਲਾਂਕਿ ਬਹੁਤ ਕੁਝ ਇਸ ਵੇਲੇ ਵਿਚਾਰਾਧੀਨ ਹੈ, ਐਫ ਆਈ ਆਰ ਹੋ ਚੁੱਕੀ ਹੈ, ਪਰ ਕੀ ਇਸ ਐਫ ਆਈ ਆਰ ਦੇ ਬਾਅਦ ਰਾਜਾ ਵੜਿੰਗ ਦੀ ਗ੍ਰਿਫਤਾਰੀ, ਜਿਵੇਂ ਕਿ ਜੋਗਿੰਦਰ ਸਿੰਘ ਮਾਨ ਵਾਰ-ਵਾਰ ਦਾਅਵਾ ਕਰ ਰਹੇ ਹੈ, ਹੋਵੇਗੀ ਜਾਂ ਨਹੀਂ, ਉਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ OneIndia Punjabi.